radhasoami ਜੀ। ਸਰਦਾਰ ਬਹਾਦਰ ਮਹਾਰਾਜ ਜਗਤ ਸਿੰਘ ਜੀ ਨੂੰ ਇੱਕ ਸਤਸੰਗੀ ਨੇ ਸਵਾਲ ਕੀਤਾ ਕਿ ਸੱਚੇ ਸ਼ਿਸ਼ ਦੀ ਕੀ ਨਿਸ਼ਾਨੀ ਹੈ? ਸਰਦਾਰ ਬਹਾਦਰ ਜੀ ਕਹਿਣ ਲੱਗੇ ਕਿ ਸਿਰਫ ਨਾਮ ਲੈਣ ਨਾਲ ਕੋਈ ਸਤਸੰਗੀ ਨਹੀਂ ਬਣ ਜਾਂਦਾ। ਸਤਸੰਗੀ ਨੂੰ ਆਪਣੇ ਜੀਵਨ ਨੂੰ ਸੰਤ ਮਤ ਦੇ ਸਾਚੇ 'ਚ ਢਾਲਣਾ ਚਾਹੀਦਾ ਹੈ। ਉਹ ਹਰ ਇੱਕ ਖਿਆਲ, ਬਚਨ ਅਤੇ ਕਰਮ ਸੰਤ ਮਤ ਦੇ ਅਸੂਲਾਂ ਦੇ ਅਨੁਸਾਰ ਹੋਣੇ ਚਾਹੀਦੇ ਹਨ। ਕਥਨੀ ਨਾਲੋਂ ਕਰਨੀ ਜ਼ਿਆਦਾ ਜ਼ਰੂਰੀ ਹੈ। ਵਿਚਾਰਾਂ ਦੀ ਸ਼ਕਤੀ ਤਾਂ ਹੋਰ ਵੀ ਜ਼ਿਆਦਾ ਹੈ। ਸਤਸੰਗੀ ਦਾ ਰੋਜ਼ ਦਾ ਜੀਵਨ ਅਤੇ ਰਹਿਣ ਸਹਿਣ ਬਹੁਤ ਸਾਫ਼ ਅੱਛੇ ਅਤੇ ਉੱਚੇ ਦਰਜੇ ਦਾ ਹੋਣਾ ਚਾਹੀਦਾ ਹੈ। ਉਹਦੀ ਰਹਿਣੀ ਤੋਂ ਜ਼ਾਹਿਰ ਹੋਣਾ ਚਾਹੀਦਾ ਹੈ ਕਿ ਉਹ ਪੂਰੇ ਗੁਰੂ ਦਾ ਚੇਲਾ ਹੈ। radhasoami ਜੀਓ, ਸਾਨੂੰ ਵੀ ਬਾਬਾ ਜੀ ਦੇ ਇਸ ਬਚਨ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਤੇ ਸੱਚੇ ਸਤਸੰਗੀ ਬਣੀਏ। ਵੀਡੀਓ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। radhasoami ਜੀ।